Punjab ਸਰਕਾਰ ਅਤੇ baba farid university ਦੇ ਯਤਨਾਂ ਸਦਕਾ ਪੰਜਾਬ ਜਿਹੜਾ ਹੈਗਾ ਪਹਿਲਾ ਅਜਿਹਾ ਸੂਬਾ ਬਣਨ ਜਾ ਰਿਹਾ ਜਿਸ ਵਿੱਚ ਕਿ ਅ, ਸਰਕਾਰੀ ਤੌਰ ਤੇ ਜਿਹੜੀਆਂ ਸੀਟਾਂ ਹੁੰਦੀਆਂ ਨੇ ਉਹਨਾਂ ਦੀ ਗਿਣਤੀ ਪ੍ਰਾਈਵੇਟ ਨਾਲੋਂ ਜ਼ਿਆਦਾ ਹੋਵੇਗੀ। ਕਿਸ ਤਰੀਕੇ ਦੀ ਫੈਸਿਲਿਟੀ ਹੈ ਤੇ ਕੀ ਕੁਝ ਨਵਾਂ ਹੋਣ ਜਾ ਰਿਹਾ, ਸਾਡੇ ਨਾਲ ਅ, baba farid university ਦੇ ਉਪ ਕੁਲਪਤੀ ਸਾਹਿਬ ਮੌਜੂਦ ਨੇ, ਸੂਦ ਸਾਹਿਬ। ਅ, ਸਰ, ਅ, ਸਭ ਤੋਂ ਪਹਿਲੇ ਇਹ ਜਾਨਣਾ ਚਾਹੁੰਦੇ ਹਾਂ ਕਿਸ ਤਰੀਕੇ ਦਾ ਇਹ ਹੈਗਾ, ਕਿਵੇਂ ਸੀਟਾਂ ਵਧ ਰਹੀਆਂ ਨੇ ਅਤੇ ਵਿਸ਼ੇਸ਼ ਤੌਰ ਤੇ ਪਹਿਲਾ ਸੂਬਾ ਬਣਨ ਜਾ ਰਿਹਾ ਹੈ ਪੰਜਾਬ, ਕਿਵੇਂ ਦਾ ਹੈ?
ਦੇਖੋ, ਪੰਜਾਬ ਵਿੱਚ ਸਾਡਾ ਮੇਨ ਥਾ ਜੀ, ਸਾਡੇ ਜਿਹੜੇ ਗਰੀਬ ਤਬਕੇ ਦੇ ਅ, ਹੋਣਹਾਰ ਬੱਚੇ ਹੈ ਤੇ ਸਾਡੇ ਜਿਹੜੇ ਪੰਜਾਬ ਦੇ ਬੱਚੇ ਹੈ ਤੇ ਜਿਨ ਜਿਨ੍ਹਾਂ ਦੇ ਜਿਹੜੇ ਦੂਰ ਦਰਾਜ ਇਲਾਕੇ ਹੈ ਪੰਜਾਬ ਵਿੱਚ, ਉੱਥੋਂ ਦੇ ਲੋਕਲ ਸਾਡੇ ਜਿਹੜੇ ਸਟੂਡੈਂਟਸ ਹੈ, ਉਹ ਮੈਡੀਕਲ ਸਟੱਡੀਜ਼ ਕਰਕੇ ਤੇ ਪੋਸਟ ਗ੍ਰੈਜੂਏਸ਼ਨ ਤੇ ਸੁਪਰ ਸਪੈਸ਼ਲਿਟੀ ਦੀ ਕਰਕੇ ਇੱਥੇ ਅ, ਪੰਜਾਬ ਦੇ ਲੋਕਾਂ ਦਾ ਇਲਾਜ ਕਰਨ ਤੇ ਫੈਸਿਲਿਟੀਜ਼ ਇਹੋ ਦੀਆਂ ਹੋਈ ਹੋਣ ਤੇ ਮ, ਜਿਸ ਤੇ ਕਿ ਜਿਹੜੀਆਂ ਵੀ ਕਮੀਆਂ ਹੈ, ਚਾਹੇ ਮੈਨ ਪਾਵਰ ਵਿੱਚ ਹੈ ਜਾਂ ਇਕਵਿਪਮੈਂਟ ਵਿੱਚ ਹੈ ਜਾਂ ਫਿਰ ਅ, ਤੁਹਾਡੇ ਇਨਫਰਾਸਟ੍ਰਕਚਰ 'ਚ ਹੈ। ਤੁਹਾਨੂੰ ਮੈਂ ਇਹ ਦੱਸਿਆ ਕਿ ਅ, ਅਸੀਂ ਸ਼ੇਅਰ ਕੀਤਾ ਸੀ ਕਿ ਇੱਕ ਸੌ ਪੰਜਾਹ ਸੀਟਾਂ ਸੀਆਂ ਅ, ਅ, ਸਾਡੇ ਕੋਲ ਸੀ ਤੇ ਹੁਣ ਅਸੀਂ ਢਾਈ ਸੌ ਸੀਟਾਂ ਤੇ ਪੁੱਜੇ ਹਾਂ। ਇੱਕ ਇੱਕ ਸੀਟ ਉੱਤੇ ਗਵਰਨਮੈਂਟ ਡੇਢ ਕਰੋੜ ਰੁਪਈਆ ਦਿੰਦੀ ਹੈ ਇੱਕ ਇੱਕ ਸੀਟ ਤੇ, ਤੇ ਸਾਨੂੰ ਡੇਢ ਸੌ ਕਰੋੜ ਦਾ ਬਜਟ ਤੇ ਤੀਹ ਕਰੋੜ ਦਾ ਬਜਟ ਪਹਿਲੇ ਦਾ ਪੈਂਡਿੰਗ ਹੈ, ਜਿਹੜੀਆਂ ਪੱਚੀ ਬੜੀਆਂ ਸੀ। ਪੌਣੇ ਦੋ ਸੌ ਕਰੋੜ ਦੇ ਬਜਟ ਵਿੱਚ ਸਾਡਾ ਕਾਲਜ, ਉਹਦੀ ਸਾਰੀ ਇਨਫਰਾਸਟ੍ਰਕਚਰ, ਇਕਵਿਪਮੈਂਟ ਤੇ ਸਾਰੀ ਮੈਨ ਪਾਵਰ ਉਹ ਰਿਕਰੂਟ ਹੋਏਗੀ। ਇਹ ਇੱਕ ਬਹੁਤ ਵੱਡੀ ਉਪਲਬਧੀ ਹੈ ਕਿਉਂਕਿ ਸੱਠ ਪਰਸੈਂਟ ਜਿਹੜਾ ਹੈ ਉਹ ਸੈਂਟਰ ਦਿੰਦੀ ਹੈ ਪੈਸਾ ਤੇ ਇਹ ਪੰਜਾਬ ਵਾਸਤੇ ਵਿਨ ਵਿਨ ਸਿਚੁਏਸ਼ਨ ਹੈ। ਤੇ ਉਹਦੇ ਬਾਅਦ ਅੰਡਰ ਗ੍ਰੈਜੂਏਟ ਦੇ ਬਾਅਦ ਇੱਕ ਨੈਸ਼ਨਲ ਸਕੀਮ ਬਣੀ ਹੈ, ਉਹਦੇ ਵਿੱਚ ਇਹ ਬੋਲਿਆ ਗਿਆ ਹੈ ਕਿ ਜਿੰਨੀ ਸੀਟਾਂ ਅੰਡਰ ਗ੍ਰੈਜੂਏਟ ਦੀਆਂ, ਗ੍ਰੈਜੂਅਲੀ ਉਨੀ ਪੋਸਟ ਗ੍ਰੈਜੂਏਟ ਦੀ ਕਰੋ, ਜਿਸ ਤੇ ਕਿ ਅਲੱਗ-ਅਲੱਗ ਅ, ਇਲਾਜ ਜਿਹੜਾ ਹੈ, ਚਾਹੇ ਗੈਸਟ੍ਰੋ ਦਾ ਹੋ, ਕਾਰਡੀਓ ਦਾ ਹੋ ਜਾਂ ਯੂਰੋਲੋਜੀ ਦਾ ਹੋ, ਕੋਈ ਵੀ ਹੋ, ਉਹ ਸਾਰੇ ਅ, ਸਹੂਲ- ਸਹੂਲਤਾਂ ਮਿਲਣ। ਸਾਡੇ ਕੋਲ ਸਿਵਲ ਹਸਪੀਟਲ ਵੀ ਹੈ, ਸਾਡੇ ਕੋਲ ਰੈਫਰਲ ਹੈ। ਸਾਡਾ ਹਸਪੀਟਲ ਜਿਹੜਾ ਹੈ ਉਹ ਰੈਫਰਲ ਤੇ ਟਰਸ਼ਰੀ ਕੇਅਰ ਹਸਪੀਟਲ ਹੈ ਤੇ ਲੋਕਾਂ ਦੀ ਜਿਹੜੀ ਐਕਸਪੈਕਟੇਸ਼ਨ ਹੁੰਦੀ ਹੈ ਕਿ ਬੇਸਿਕ ਫੈਮਿਲੀ ਮੈਡੀਸਿਨ ਜਾਂ ਐਮਰਜੈਂਸੀ ਮੈਡੀਸਿਨ ਇਹ ਕਰੇ ਅ, ਅਸੀਂ ਕਰੀਏ, ਤੇ ਜਿਹੜੇ ਰੈਫਰਲ ਹਸਪੀਟਲ ਹੈ ਉਸ ਵਿੱਚ ਸਪੈਸ਼ਲ ਸਪੈਸ਼ਲਟੀਜ਼ ਕ੍ਰੀਏਟ ਕਰ ਰਹੇ ਹਾਂ ਅਸੀਂ। ਤੇ ਪਹਿਲੀ ਵਾਰ ਇੱਥੇ ਈਵਨ ਰੇਡੀਓਲੋਜੀ ਦਾ ਵੀ ਡਿਪਾਰਟਮੈਂਟ 'ਚ ਹੀ ਕੋਈ ਟੀਚਿੰਗ ਨਹੀਂ ਸੀ ਤੇ ਅਸੀਂ ਰੇਡੀਓਲੋਜੀ ਦੇ ਨਾਲ ਨਾਲ ਫੈਮਿਲੀ ਮੈਡੀਸਿਨ ਦਾ ਪੋਸਟ ਗ੍ਰੈਜੂਏਸ਼ਨ, ਪਹਿਲੇ ਐਮਬੀਬੀਐਸ ਨੂੰ ਫੈਮਿਲੀ ਮੈਡੀਸਿਨ ਮੰਨਦੇ ਸੀ, ਤੇ ਤੇ ਐਮਰਜੈਂਸੀ ਮੈਡੀਸਿਨ, ਜਿੱਥੇ ਸਭ ਤੋਂ ਜ਼ਿਆਦਾ ਪ੍ਰੋਬਲਮ ਹੁੰਦੀ ਹੈ, ਸਭ ਤੋਂ ਜ਼ਿਆਦਾ ਅਟੈਂਸ਼ਨ ਚਾਹੀਦੀ ਉਹ ਹੁੰਦੀ ਹੈ, ਉਹਦੇ ਸਪੈਸ਼ਲਿਸਟ ਅਸੀਂ ਇੱਥੇ ਤਿਆਰ ਕਰ ਰਹੇ ਹਾਂ। ਤੇ ਤੁਸੀਂ ਦੇਖ ਰਹੇ ਹੋ, ਹਸਪੀਟਲ ਵਿੱਚ ਕ੍ਰਿਟੀਕਲ ਕੇਅਰ ਦਾ ਸੈਂਟਰ ਬਣ ਰਿਹਾ। ਸੱਠ ਪਰਸੈਂਟ ਪੈਸਾ ਉਹਦਾ ਸੈਂਟਰ ਤੋਂ ਆਇਆ, ਚਾਲੀ ਪਰਸੈਂਟ ਸਟੇਟ ਦਾ। ਉਹ ਬਣ ਕੇ ਤਿਆਰ ਹੋ ਗਿਆ ਦੋ ਮੰਜ਼ਿਲੇ। ਉੱਥੇ ਅਸੀਂ ਪਹਿਲੇ ਹੁਣ ਇੰਸਟੀਚਿਊਟ ਬਣ ਗਏ ਜੋ ਸੁਪਰ ਸਪੈਸ਼ਲਟੀ ਸ਼ੁਰੂ ਕਰ ਰਿਹਾ। ਸਿਮਿਲਰ ਸਾਡਾ ਕ੍ਰਿਟੀਕਲ ਕੇਅਰ ਫਾਜ਼ਿਲਕਾ ਵਿੱਚ ਵੀ ਆ ਰਿਹਾ ਤੇ ਅਸੀਂ ਇਹਨੂੰ ਡਬਲ ਕਰ ਰਹੇ ਹਾਂ। ਪੰਜਾਹ ਬੈੱਡ ਦਿੱਤੇ ਗਵਰਨਮੈਂਟ ਨੇ ਤੇ ਪੰਜਾਹ ਅਸੀਂ ਹੋਰ ਐਡ ਕਰਾਂਗੇ ਤੇ ਇਹਦਾ ਇਹਨੂੰ ਹੱਬ ਬਣਾ ਰਹੇ ਹਾਂ। ਦੂਜੇ ਜਿਹੜੇ ਮੈਡੀਕਲ ਕਾਲਜ ਹੈ ਤੇ ਦੂਜੇ ਜਿਹੜੇ ਗਰਾਊਂਡ ਲੈਵਲ ਵਰਕਰ ਹੈ, ਉਹਨਾਂ ਨੂੰ ਅਸੀਂ ਫੈਮਿਲੀ ਮੈਡੀਸਿਨ, ਕ੍ਰਿਟੀਕਲ ਕੇਅਰ ਦੇ capsule courses under new education policy ਸ਼ੁਰੂ ਕਰਾਂਗੇ ਤੇ ਇਹ ਜਿਹੜੀ ਮੈਨ ਪਾਵਰ ਦੀ, ਡਾਕਟਰਾਂ ਦੀ ਕਮੀ ਹੈ ਦੂਰ ਦਰਾਜ ਇਲਾਕਿਆਂ ਵਿੱਚ ਵੀ, ਉਹ ਪੂਰੀ ਖਤਮ ਹੋ ਜਾਏਗੀ।
ਸਰ, ਜਿਸ ਤਰੀਕੇ ਨਾਲ ਬੜਾ ਕੰਪੀਟੀਸ਼ਨ ਰਹਿੰਦਾ ਹੈ ਪ੍ਰਾਈਵੇਟ ਸੈਕਟਰ ਤੇ ਗੌਰਮੈਂਟ ਸੈਕਟਰ ਵਿੱਚ, ਤਾਂ ਕਿੰਨਾ ਕੁ ਮੁਸ਼ਕਿਲ ਸੀਗਾ ਇਹ ਸੀਟਾਂ ਵਧਾਉਣੀਆਂ? ਕਿਉਂਕਿ ਪ੍ਰਾਈਵੇਟ ਸੈਕਟਰ ਦੀ ਗੱਲ ਕੀਤੀ ਜਾਵੇ ਤਾਂ ਬੜਾ ਮਹਿੰਗਾ ਉਸਦਾ ਪੜ੍ਹਾਈ ਹੈਗੀ, ਬੜੇ ਮਹਿੰਗੇ ਖਰਚੇ ਹੈਗੇ ਆ। ਇੱਥੇ ਬਿਲਕੁਲ ਨਾ ਮਾਤਰ ਫੀਸ ਤੇ ਸਰਕਾਰੀ ਤੌਰ ਤੇ ਬੱਚਾ ਪੜ੍ਹ ਸਕੂਗਾ।
ਦੇਖੋ, ਤੁਸੀਂ ਬੜਾ ਸੈਂਸਿਟਿਵ ਕੁਐਸਚਨ ਚੱਕਿਆ ਹੈ। ਪ੍ਰਾਈਵੇਟ ਸੈਕਟਰ ਵਿੱਚ ਪਹਿਲੇ ਮੈਂ ਜਦੋਂ ਅਸੀਂ ਪੜ੍ਹਾਈ ਕੀਤੀ ਸੀ ਤੇ ਜਦ ਪ੍ਰਾਈਵੇਟ ਸੈਕਟਰ ਵਿੱਚ ਕੋਈ ਕੰਮ ਨਹੀਂ ਹੋ ਪਾਉਂਦਾ ਸੀ ਤਾਂ ਬੋਲਦੇ ਥੇ, ਹੁਣ ਬਹੁਤ ਹੋ ਗਿਆ, ਹੁਣ ਇਹਨੂੰ ਗਵਰਨਮੈਂਟ ਹਸਪੀਟਲ ਲੈ ਜਾਓ। ਪਰ ਰੀਸੈਂਟਲੀ ਪਿਛਲੇ ਵੀਹ ਸਾਲਾਂ ਵਿੱਚ ਕੁਝ ਐਸਾ ਟ੍ਰੈਂਡ ਆਇਆ ਕਿ ਗਵਰਨਮੈਂਟ ਹਸਪੀਟਲ ਵਿੱਚ ਬੋਲਦੇ ਹੈ ਕਿ ਇਹਨੂੰ ਹੁਣ ਪ੍ਰਾਈਵੇਟ ਵਿੱਚ ਲੈ ਜਾਓ। ਤੇ ਮੇਰਾ ਪਹਿਲਾ ਏਮ ਸੀ ਇਹਨੂੰ ਰਿਵਰਸ ਕਰਨਾ ਕਿ ਗਵਰਨਮੈਂਟ ਵਿੱਚ ਇਕਵਿਪਮੈਂਟ ਲੇਟੈਸਟ ਹੋਣਾ ਚਾਹੀਦਾ। ਬਹੁਤ ਬਾਧਾਏਂ ਆਈ, ਤੁਸੀਂ ਸਾਰੇ ਮੀਡੀਆ ਵੀ ਕਵਰ ਕਰ ਰਹੇ ਹੋ। ਇਕਵਿਪਮੈਂਟ ਪ੍ਰੋਕਿਉਰ ਕਰਨਾ, ਮੈਨ ਪਾਵਰ ਵਧਾਉਣੀ, ਕੋਰਸਿਸ ਸ਼ੁਰੂ ਕਰਨੇ, ਇਹ ਸਾਰੇ ਅਸੀਂ ਜਿੰਨੀ ਵੀ ਬਾਧਾਏਂ ਆਈ ਇਸ ਵਿੱਚ ਅਸਾਂ ਸਭ ਦਾ ਮੁਕਾਬਲਾ ਕੀਤਾ ਸਭ ਨੇ, ਸਾਡੀ ਫੈਮਿਲੀ ਨੇ ਮਿਲ ਕੇ ਤੇ ਜਿਹੜੀ baba farid university ਦੀ ਹੈ। ਅੱਜ ਮੈਂ ਫਖਰ ਨਾਲ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਕਿ ਸਾਡੇ ਐਫਰਟਸ ਹੁਣ ਫਰੂਟ ਦੇਣਾ ਸ਼ੁਰੂ ਹੋ ਗਏ ਹੈ। ਅਸੀਂ ਸੌ ਸੀਟਾਂ, ਇੱਕ ਹੀ ਇੰਸਟੀਚਿਊਟ ਹੈ, ਨਾਲ ਵਾਲਾ ਜਿਹੜਾ ਸੂਬਾ ਹੈ ਹਿਮਾਚਲ ਪ੍ਰਦੇਸ਼, ਇੱਕ ਵੀ ਸੀਟ ਨਹੀਂ ਬੜ੍ਹੀ ਤੇ ਅਸੀਂ ਸੌ ਸੀਟਾਂ ਤੱਕ ਇਕੱਲੇ ਇੱਥੇ ਵਧਾਈਆਂ, ਸਾਰੀਆਂ ਗਵਰਨਮੈਂਟ ਦੀਆਂ। ਤੇ ਅਸੀਂ ਹੁਣ ਜਿਹੜੀਆਂ ਇਕਵੰਜਾ ਸੀਟਾਂ ਵਧਵਾਈਆਂ ਪੋਸਟ ਗ੍ਰੈਜੂਏਸ਼ਨ ਦੀ ਅੱਜ, ਇਹ ਸਾਰੀ ਗਵਰਨਮੈਂਟ ਦੀਆਂ। ਤੇ ਜਿਹੜੀ ਉਹ ਰੇਸ਼ੋ ਸੀ, ਜਿਹੜਾ ਤੁਸੀਂ ਕਹਿਣ ਦੀ ਕੋਸ਼ਿਸ਼ ਕਰ ਰਹੇ ਹੋ ਕਿ ਪ੍ਰਾਈਵੇਟ ਵਿੱਚ ਜ਼ਿਆਦਾ ਤੇ ਗਵਰਨਮੈਂਟ ਵਿੱਚ ਕਮ, ਇਹ ਸੀ ਪੰਜਾਬ ਵਿੱਚ ਵੀ, ਪਰ ਜਦੋਂ ਤੇ ਮੈਂ ਆਇਆ ਦੋ ਸਾਲ ਵਿੱਚ ਇਹ ਪੂਰਾ ਰਿਵਰਸ ਹੋ ਗਿਆ।
ਲੱਗਦਾ ਹੁਣ ਡੋਨੇਸ਼ਨ ਵਾਲਾ ਕੰਮ ਜਿਹੜਾ ਹੈਗਾ ਕਿਤੇ ਨਾ ਕਿਤੇ ਘਟੇਗਾ?
ਡੋਨੇਸ਼ਨ ਦੇਣੀ ਪਏਗੀ ਨਾ, ਜੇ ਸੀਟਾਂ ਪ੍ਰਾਈਵੇਟ ਵਿੱਚ ਵੱਧਦੀਆਂ ਤੇ ਫਿਰ ਫਿਰ ਹੁਣ ਗਰੀਬ ਤਬਕਾ, ਹੋਣਹਾਰ ਬੱਚਾ ਜਿਹੜਾ ਹੈ, ਹੋਣਹਾਰ ਪੰਜਾਬ ਬਣੇਗਾ, ਹੋਣਹਾਰ ਪੰਜਾਬ, ਸਮਾਰਟ medical education ਤੇ ਨਿਊ ਐਜੂਕੇਸ਼ਨ ਪਾਲਿਸੀ। ਅਸੀਂ ਜੇ ਇਹ ਟ੍ਰੈਂਡ ਚੱਲਿਆ, ਅ- ਅਗਲੇ ਦੋ ਤਿੰਨ ਸਾਲ ਵਿੱਚ ਇੰਡੀਆ ਨੂੰ ਲੀਡ ਕਰਾਂਗੇ।
ਅ, ਸਰ, ਫਿਰ ਵਿਸ਼ਿਜ਼ ਆਉਣੀਆਂ ਸ਼ੁਰੂ ਹੋ ਗਏ ਹੋਣੇ ਪੰਜਾਬ ਸਰਕਾਰ ਦੇ ਨੁਮਾਇੰਦਿਆਂ ਵੱਲੋਂ?
ਸਾਰੇ ਬਹੁਤ ਖੁਸ਼ ਹੈ, ਸਾਡੇ ਸਟਾਫ, ਫੈਕਲਟੀ, ਬੱਚੇ ਵੀ ਬਹੁਤ ਖੁਸ਼ ਹੈ। ਔਰ ਤੁਸੀਂ ਇਹ ਦੇਖੋ ਕਿ ਇਸ ਟਾਈਮ ਐਡਮਿਸ਼ਨਾਂ ਚੱਲ ਰਹੀਆਂ ਐਂਡ ਐਡਮਿਸ਼ਨਾਂ ਚੱਲਦੇ ਹੋਏ ਸੀਟਾਂ ਵਧਣੀਆਂ, ਤੇ ਜਿਹੜੇ ਬੱਚੇ ਸੋਚ ਵੀ ਨਹੀਂ ਸਕਦੇ ਤੇ ਕਿ ਸਾਨੂੰ ਗਵਰਨਮੈਂਟ ਦੀ ਸੀਟਾਂ ਮਿਲਣਗੀਆਂ, ਉਹਨਾਂ ਨੂੰ ਗਵਰਨਮੈਂਟ ਦੀ ਸੀਟਾਂ ਮਿਲ ਗਈਆਂ। ਤੇ ਅਸੀਂ ਗਵਰਨਮੈਂਟ ਦੀਆਂ, ਅ, ਤੁਸੀਂ ਦੇਖੋ, ਦੋ ਸੌ ਸੀਟਾਂ ਤਾਂ ਅੰਡਰ ਗ੍ਰੈਜੂਏਟ ਦੀ ਵਧਾ ਦਿੱਤੀਆਂ। ਉਹ ਵਧੀਆਂ ਪਹਿਲੀ ਕਾਉਂਸਲਿੰਗ ਹੋਣ ਦੇ ਬਾਅਦ। ਤਾਂ ਨੀਟ ਦੀ ਪਹਿਲੀ ਕਾਉਂਸਲਿੰਗ ਹੋ ਚੁੱਕੀ ਸੀ, ਉਹਦੇ ਬਾਅਦ ਅਸਾ- ਅਸੀਂ ਐਫਰਟ ਜਿਹੜੇ ਕੀਤੇ, ਉਹਨਾਂ ਨੇ ਫਰੂਟ ਦਿੱਤਾ ਹੈ ਤੇ ਪੰਜਾਬ ਦੇ ਜਿਹੜੇ ਬਾਸ਼ਿੰਦੇ ਹੈ, ਉਹਨਾਂ ਨੂੰ ਬਹੁਤ ਬੈਨੀਫਿਟ ਹੋਇਆ। ਅਦਰਵਾਈਜ਼ ਉਹ ਦੂਰ ਦੂਰ ਹਰਿਆਣਾ ਤੇ ਪ੍ਰਾਈਵੇਟ ਕਾਲਜਾਂ 'ਚ ਜਾ ਰਹੇ ਸੀ, ਉਹ ਹੁਣ ਉਹ ਕਾਲਜ ਛੱਡ ਕੇ ਵਾਪਸ ਪੰਜਾਬ ਆ ਗਏ। ਤੇ ਅਸਾਂ ਸੋਚਦੇ ਹਾਂ ਕਿ ਇਹ ਟ੍ਰੈਂਡ ਚੱਲਦੇ ਰਹਿਣਾ ਚਾਹੀਦਾ ਹੈ।
ਬਿਲਕੁਲ। ਵੀਸੀ ਸਾਹਿਬ ਅ, ਸਾਡੇ ਨਾਲ ਮੌਜੂਦ ਸੀਗੇ। ਅ, ਤਾਂ ਇੱਕ ਹੋਰ ਨਵੀਂ ਜਾਣਕਾਰੀ ਲੈਣੇ। ਸਰ, ਰਿਵਾੜੀ ਦੀ ਜ਼ਿੰਮੇਵਾਰੀ ਸੌਂਪੀ ਗਈ ਹੈ ਤੁਹਾਨੂੰ। ਉਹ ਪੂਰੇ ਇੰਡੀਆ ਵਿੱਚੋਂ ਬਹੁਤ ਵੱਡੇ ਵੱਡੇ ਲੋਕ ਨੇ, ਵੀਸੀ ਸਾਹਿਬ ਨੇ, ਤਾਂ ਤੁਹਾਡਾ ਨੰਬਰ ਆਇਆ ਉਸ ਵਿੱਚ, ਉਹ ਕਿਸ ਤਰੀਕੇ ਦਾ?
ਦੇਖੋ, ਇਹ ਬਹੁਤ ਹੀ ਅੱਛਾ ਐਕਸਪੀਰੀਅੰਸ ਹੈ। ਮੈਂ ਆਲ ਇਨ ਮੈਂ ਗ੍ਰੈਜੂਏਟ ਵੀ ਅ, ਮੈਂ ਆਪਣਾ ਯੂਰੋਲੋਜੀ ਜਿਹੜੀ ਕੀਤੀ ਸੀ ਸੁਪਰ ਸਪੈਸ਼ਲਾਈਜੇਸ਼ਨ, ਏਮਸ ਦਿੱਲੀ ਤੋਂ ਕੀਤੀ ਹੋਈ ਹੈ। ਮੈਨੂੰ ਪੂਰਾ ਐਕਸਪੀਰੀਅੰਸ ਹੈ ਉਹਦਾ ਕਿ ਏਮਸ ਵਿੱਚ ਕਿਵੇਂ ਕੰਮ ਹੁੰਦਾ ਹੈ। ਤੇ ਏਮਸ ਇੱਕ ਅ, ਬਹੁਤ ਰੈਪਿਊਟਿਡ ਇੰਸਟੀਟਿਊਸ਼ਨ ਹੈ ਤੇ ਉਹਦੇ ਵਿੱਚ ਇਹ ਦਿੱਲੀ ਤੋਂ ਆਪਰੇਟ ਹੋਏਗਾ ਡੇਢ ਸਾਲ। ਤੇ ਮੈਂ ਹੁਣ ਹੋ ਸਕਦਾ ਮੇਰੀ ਮੈਂ ਉੱਥੇ ਪਰਮਾਨੈਂਟ ਜੌਬ ਨਹੀਂ ਹੁੰਦੀ ਹੈ, ਜਿਵੇਂ ਸਾਡਾ ਬੋਰਡ ਹੈ, ਉਹ ਬੋਰਡ ਆ ਕੇ ਪੂਰਾ ਕੰ- ਦੇਖਦਾ ਹੈ, ਪਰ ਮੇਰੀ ਜ਼ਿੰਮੇਵਾਰੀ ਥੋੜੀ ਜ਼ਿਆਦਾ ਦਿੱਤੀ ਹੈ ਉਹਨਾਂ ਨੇ। ਉਹਨਾਂ ਨੇ ਇਹ ਦਿੱਤਾ ਹੈ ਕਿ ਸਾਰੀ ਪਲਾਨਿੰਗ ਕਰਨੀ, ਗਵਰਨਿੰਗ ਕੌਂਸਲ ਉਹਦਾ ਮੈਂਬਰ ਤੇ ਚੇਅਰ ਆਫ ਅਕੈਡਮਿਕ, ਪੂਰਾ ਅਕੈਡਮਿਕਸ ਸੈੱਟ ਕਰਨਾ ਤੇ ਉਹਦੇ ਬਾਅਦ ਸਿਲੈਕਸ਼ਨ ਕਰਨਾ ਫੈਕਲਟੀ ਦਾ। ਇਹ ਬਹੁਤ ਵੱਡੀ ਵੱਡੀ ਤਿੰਨ ਜ਼ਿੰਮੇਵਾਰੀਆਂ। ਹੋਰ ਵੀ ਕੌਂਸਲਸ ਬਣੀਆਂ, ਪਰ ਜਿਹੜੀਆਂ ਸਭ ਤੋਂ ਇੰਪੋਰਟੈਂਟ ਤਿੰਨ ਕੌਂਸਲ ਸੀ, ਉਹਦੇ ਵਿੱਚ ਮੈਨੂੰ ਰੱਖਿਆ ਤੇ ਦੋ ਹਜ਼ਾਰ ਤੀਹ ਤੱਕ ਤੇ ਅਗਲੇ ਪੰਜ ਸਾਲ ਮੈਂ ਇਸ ਵਿੱਚ ਇਨਵੋਲਵ ਰਹਾਂਗਾ। ਅ, ਇਹਦਾ ਐਕਸਪੀਰੀਅੰਸ, ਉੱਥੇ ਦਾ ਐਕਸਪੀਰੀਅੰਸ ਇੱਥੇ ਤੇ ਇੱਥੇ ਦਾ ਐਕਸਪੀਰੀਅੰਸ ਉੱਥੇ ਜਾਏਗਾ ਨਾ ਜਦ ਦਿੱਲੀ ਏਮਸ ਦੇ ਨਾਲ, ਤਾਂ ਮੈਂ ਪੂਰਾ ਸ਼ੋਰ ਹੈ ਕਿ ਸਾਡਾ ਨਾਂ ਵੀ ਏਮਸ ਨਾਲ, ਦਿੱਲੀ ਏਮਸ ਨਾਲ ਮੈਂ ਬੋਲ ਰਿਹਾ ਸਪੈਸ਼ਲੀ, ਜੁੜ ਕੇ। ਬਠਿੰਡਾ ਏਮਸ ਨਾਲ ਤਾਂ ਸਾਡਾ ਐਮਓਯੂ ਹੈ, ਉਹਨਾਂ ਦਾ ਟਰਾਂਸਪਲਾਂਟ ਜਿਹੜਾ ਹੋਇਆ ਸਾਡੇ ਐਮਓਯੂ ਦੇ ਅੰਡਰ ਹੋਇਆ। ਸਾਡੇ ਕੋਲ ਹਲੇ ਉਹ ਨਹੀਂ ਹੈ ਨੈਫਰੋਲੋਜਿਸਟ, ਅਦਰਵਾਈਜ਼ ਅਸੀਂ ਪਹਿਲੇ ਹੀ ਕਰ ਦਿੱਤੇ। ਹੁਣ ਅਸੀਂ ਉੱਥੇ ਆਪਣੀ ਸਾਰੀ ਫੈਸਿਲਿਟੀਜ਼ ਦੇ ਕੇ ਟਰਾਂਸਪਲਾਂਟ ਸ਼ੁਰੂ ਕਰਵਾ ਦਿੱਤਾ ਹੈ ਤੇ ਹੋਰ ਵੀ ਬਹੁਤ ਕੁਝ ਫਰੀਦਕੋਟ ਚ ਆਉਣ ਵਾਲਾ ਹੈ, ਤੁਸੀਂ ਦੇਖਦੇ ਰਹੋ।
Thank you very much. ਤਾਂ ਬਿਲਕੁਲ ਵੀਸੀ ਸਾਹਿਬ ਸਾਡੇ ਨਾਲ ਮੌਜੂਦ ਸੀਗੇ ਤਾਂ ਗੱਲਬਾਤ ਕੀਤੀ ਹੈ ਤੇ ਅ, ਜਿਸ ਤਰੀਕੇ ਨਾਲ ਹੁਣ ਨਵੀਂ ਖੁਸ਼ਖਬਰੀ ਸਾਹਮਣੇ ਆਈ ਹੈ ਕਿ ਵੀਸੀ ਸਾਹਿਬ ਜਿਹੜੇ ਨੇ, ਜਿਹੜਾ ਰੇਵਾੜੀ ਵਿੱਚ ਏਮਸ ਸਥਾਪਿਤ ਹੋਣ ਜਾ ਰਿਹਾ ਹੈ, ਉਸ ਦੀ ਨੁਮਾਇੰਦਗੀ ਵੀ ਇਹ ਕਰਨਗੇ, ਫੈਕਲਟੀ ਰੱਖਣੀ ਹੈ, ਪੂਰਾ ਜਿਹੜਾ ਇਨਫਰਾਸਟ੍ਰਕਚਰ ਤਿਆਰ ਹੋਣਾ ਹੈ ਜਾਂ ਜੋ ਕੁਝ ਵੀ ਕੰਮ ਹੋਣਾ ਹੈ, ਸਾਰੇ ਇਹਨਾਂ ਦੀ ਰਹਿਨੁਮਾਈ ਹੇਠ ਹੋਣਗੇ। ਇਸ ਦੇ ਨਾਲ ਨਾਲ ਅ, ਫਰੀਦਕੋਟ ਦੀ ਗੱਲ ਕੀਤੀ ਜਾਵੇ, ਜੋ ਬਾਬਾ ਫਰੀਦ ਮੈਡੀਕਲ ਯੂਨੀਵਰਸਿਟੀ ਹੈ, ਮੈਡੀਕਲ ਕਾਲਜ ਹੈ, ਉਸ ਵਿੱਚ ਸੀਟਾਂ ਜਿਹੜੀਆਂ ਵਧੀਆਂ ਗਈਆਂ ਨੇ, ਉਸ ਨਾਲ ਸਿੱਧੇ ਤੌਰ ਤੇ ਜਿਹੜੇ ਅ, ਗਰੀਬ ਤਬਕੇ ਦੇ ਲੋਕ ਨੇ, ਕਿਉਂਕਿ ਸੀਟਾਂ ਜਿਹੜੀਆਂ ਨੇ ਸਰਕਾਰੀ ਅ, ਜਿਹੜੀ ਸੀਟਾਂ ਨੇ ਉਹ ਵਧੀਆਂ ਨੇ, ਤਾਂ ਸਿੱਧੇ ਤੌਰ ਕਿਹਾ ਜਾ ਸਕਦਾ ਹੈ ਕਿ ਆਮ ਘਰਾਂ ਦੇ ਬੱਚਿਆਂ ਨੂੰ ਕਾਫੀ ਜ਼ਿਆਦਾ ਇਸ ਨਾਲ ਫਾਇਦਾ ਹੋਣ ਵਾਲਾ ਹੈ। ਫਰੀਦਕੋਟ ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, dainiksavera ਟੀਵੀ।